ਪਿਆਰੇ ਵਿਦਿਆਰਥੀਓ ਸਾਡੇ ਅੱਜ ਸੱਤਵੇਂ ਦਿਨ ਦੇ ਵਿਗਿਆਨ ਦਾ ਸਰਲੇਖ ਹੈ ਔਰੰਗਜ਼ੇਬ ਦੇ ਜ਼ੁਲਮ ਹੈ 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 ਸਭ ਜਗ ਤੇ ਸਮਾਸੀ ਸਾਲ 1659 ਈਸਵੀ ਦਿੱਲੀ ਦੇ ਤਖਤ ਤੇ ਬੈਠਣ ਲਈ ਇੱਕ ਸ਼ਹਿਜ਼ਾਦਾ ਹਕੂਮਤ ਦੀ ਰਾਜਸਾ ਵਿੱਚ ਐਨਾ ਨਰਮੀ ਬਣ ਗਿਆ ਕਿ ਉਸਨੇ ਆਪਣੇ ਬਾਦਸ਼ਾਹ ਪਿਤਾ ਨੂੰ ਹੀ ਕਹਿ ਲਿਆ ਤੇ ਆਪਣੇ ਭਰਾਵਾਂ ਨੂੰ ਮਾਰ ਕੇ ਸੰਘਰਸ਼ਨ ਆਪੀ ਇਹ ਸ਼ਹਿਜ਼ਾਦਾ ਸੀ ਔਰੰਗਜ਼ੇਬ ਉਸ ਦਿਨ ਤੋਂ ਹਿੰਦੁਸਤਾਨ ਨੂੰ ਜ਼ੁਲਮ ਦੇ ਕਾਲੇ ਬੱਦਲਾਂ ਨੇ ਢੇਰ ਔਰ ਤੇ ਦੀ ਸੋਚ ਬੜੀ ਸਪੱਸ਼ਟ ਸੀ ਇੱਕ ਰਾਜ ਇੱਕ ਧਰਮ ਉਸਨੇ ਇਰਾਦਾ ਕਰ ਲਿਆ ਸੀ ਕਿ ਭਾਰਤ ਦੇ ਸਾਰੇ ਗੈਰ ਮੁਸਲਮਾਨਾਂ ਨੂੰ ਮੁਸਲਮਾਨ ਬਣਾਉਣਾ ਹੈ ਇਸ ਆਸ਼ੇ ਨਾਰ ਹੁਕਮ ਜਾਰੀ ਹੋਇਆ ਕਿ ਫੌਜ ਵਿੱਚ ਸਿਰਫ ਮੁਸਲਮਾਨ ਹੀ ਰਹਿ ਸਕਣਗੇ ਗੈਰ ਮੁਸਲਮਾਨ ਸਿਪਾਹੀ ਜੋ ਆਪਣੀ ਜਾਨ ਦੇ ਕੇ ਵੀ ਹਕੂਮਤ ਦੀ ਸੁਰੱਖਿਆ ਲਈ ਤਾਇਨਾਬ ਸਨ ਉਹਨਾਂ ਅੱਗੇ ਮੁਸ਼ਕਲ ਚੋਂ ਸੀ ਧਰਮ ਚੜ ਦੇ ਕੇ ਰੋਜ਼ਗਾਰ ਹੁਕਮਾਂ ਦੀ ਲੜੀ ਇੱਥੇ ਰੁਕੀ ਵੀ ਨਹੀਂ ਸੀ ਜੇ ਵੀ ਦਾ ਨੰਬਰ ਦਾ ਹਤੇ ਸਰਕਾਰੀ ਅਧਿਕਾਰੀ ਸਭਨਾਂ ਲਈ ਮੁਸਲਮਾਨ ਹੋਣਾ ਲਾਜ਼ਮੀ ਕਰ ਦਿੱਤਾ ਇਸ ਲਈ ਉਹਦੇ ਚਮਕ ਬਚਾਉਣ ਲਈ ਲੋਕਾਂ ਤੇ ਕਾਮਰਾਂ ਦਾ ਦਬਾਅ ਬਣਾਇਆ ਗਿਆ ਕੁਝ ਸਮੇਂ ਵਕਾਫ ਮੁੱਕ ਕਰਦੇ ਹਿੰਦੂਆਂ ਦੇ ਹੱਥਾਂ ਵਿੱਚ ਫਾਰਿੰਗ ਦੇ ਨੇ ਉਹਨਾਂ ਦੇ ਟੈਕਸ ਵਧਾਉਂਦੇ ਨਵੇਂ ਟੈਕਸ ਵੀ ਲਾ ਦਿੰਦੇ ਦੂਜੇ ਪਾਸੇ ਮੁਸਲਮਾਨ